ਲਾਣ ਲੱਗਾ।
Police station cantonment.
ਤੂੰ ਕਿਉਂ ਲਾਉਣਾ ਯਾਰ? ਤੂੰ ਲੋਗੋ ਬਣਾ।
ਜਾ ਰਹੇ ਨੇ ਅਧਿਕਾਰੀ। ਵੱਡੀ ਖਬਰ ਹੈ। ਝੁਜਾਰ ਐਵੀਨਿਊ ਦੇ ਜਾਣਕਾਰੀ, ਅਧਿਕਾਰੀ ਕੀ ਕਹਿੰਦੇ ਆ, ਪੁਲਿਸ ਅਧਿਕਾਰੀ ਕੀ ਕਹਿੰਦੇ ਆ, ਇਹ ਅਸੀਂ ਗੱਲਬਾਤ ਕਰਨ ਤੋਂ ਬਾਅਦ ਕਿ ਆਖਿਰਕਾਰ ਇਸ ਘਰ ਦੇ ਅੰਦਰ ਹੋਇਆ ਕੀ, ਧਮਾਕਾ ਕਿਸ ਚੀਜ਼ ਦਾ ਹੋਇਆ ਸੀ, ਕਿਉਂਕਿ
ਛੋੜਾ ਮੈਂ ਹੋ ਗਿਆ, ਮੈਂ ਤੂੰ ਜਾ ਅੰਦਰ ਨਾਲ ਛੋੜ ਕਰ ਜਾ, ਤੂੰ ਆ ਗਿਆ ਬਾਹਰ। ਕਿਆ ਗੱਲ ਤੇ ਤੂੰ ਜਾ ਸਰ ਦੇ ਨਾਲ ਅੰਦਰ ਛੋੜ ਕਰ ਲਾ। ਤੂੰ ਕਹਿੰਦਾ ਨਹੀਂ।
ਹਾਂਜੀ ਦੱਸੋ, 100 112 ਤੇ ਇੱਕ ਫੋਨ ਆਇਆ ਸੀ ਵੀ ਇਹਨਾਂ ਦੇ ਘਰ 'ਚ ਇਹਨਾਂ ਦੇ ਵਾਈਫ ਸਵੇਰੇ ਜਦੋਂ ਗਏ, ਉਹਨਾਂ ਦੇਖਿਆ ਕਿ ਬੋਟਲ ਟੁੱਟੀ ਹੋਈ ਹੈ ਵਿਸਕੀ ਦੀ। ਜਦੋਂ ਪਤਾ ਲੱਗਿਆ ਤਾਂ ਸਾਡੇ ਚੌਂਕੀ ਇੰਚਾਰਜ ਇੱਥੇ ਆਏ, ਮੁੜ ਕੇ ਡੀਐਸਪੀ ਸਾਹਿਬ ਇੱਥੇ ਆਏ ਜੀ। ਫਿਰ ਆ ਜਦੋਂ ਆ ਰਿਊਮਰ ਫੈਲਣੀ ਸ਼ੁਰੂ ਹੋ ਗਈ ਜੀ ਕੋਈ ਧਮਾਕਾ ਹੋਇਆ, ਤਾਂ ਪਰਸਨਲੀ ਮੈਂ ਆਇਆ ਵੀ ਜਾ ਕੇ ਦੇਖਾਂ। ਬੜਾ ਕਲੀਅਰ ਕੱਟ ਅਸੀਂ ਇੱਥੇ ਵੈਰੀਫਾਈ ਕੀਤਾ, ਇੱਥੇ ਕੋਈ ਧਮਾਕਾ ਨਹੀਂ ਹੋਇਆ, ਬੋਟਲ ਟੁੱਟੀ, ਉਹਨਾਂ ਨੇ ਕੰਪਲੇਂਟ ਦਿੱਤੀ ਆ, ਅਸੀਂ ਉਹਨੂੰ ਵੈਰੀਫਾਈ ਕਰ ਰਹੇ ਹਾਂ। ਜਦੋਂ ਕਿ ਉਹਨਾਂ ਦੱਸਿਆ ਵੀ ਸਾਡੀ ਕਿਸੇ ਕਿਸੇ ਦੇ ਨਾਲ ਕੋਈ ਦੁਸ਼ਮਣੀ ਨਹੀਂ ਹੈ, ਕੋਈ ਸਾਨੂੰ ਅਦਰਵਾਈਜ਼ ਕੋਈ ਕਾਲ, ਕੋਈ ਐਕਸਟੋਰਸ਼ਨ ਕਾਲ, ਇਦਾਂ ਦਾ ਕੋਈ ਮੈਟਰ ਨਹੀਂ ਹੈਗਾ। ਤੁਸੀਂ ਮਤਲਬ ਜੇ ਆਪਣੀ ਤਸੱਲੀ ਕਰਨੀ ਚਾਹੁੰਦੇ ਹੋ ਜਿਆਦਾ ਤਾਂ ਤੁਸੀਂ ਕੰਪਲੇਨੈਂਟ ਨਾਲ ਵੀ ਗੱਲ ਕਰ ਸਕਦੇ ਹੋ। ਮਤਲਬ ਮੈਂ ਇਹਨੂੰ ਪਰਸਨਲ ਤੌਰ ਤੇ ਵੈਰੀਫਾਈ ਕਰ ਲਿਆ, ਕੋਈ ਧਮਾਕੇ ਦੀ ਆਵਾਜ਼ ਨਹੀਂ, ਕੋਈ ਇਦਾਂ ਦਾ ਕੋਈ ਬਲਾਸਟ ਜਿਹੜੀ ਆ ਰਿਊਮਰ ਚੱਲ ਰਹੀ ਸੀ, ਉਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਰ, ਦੱਸਿਆ ਜਾ ਰਿਹਾ ਕਿ ਰਾਤ ਦੇ ਟਾਈਮ ਇਹ ਧਮਾਕਾ ਹੋਇਆ ਜੀ।
ਨਹੀਂ ਜੀ, ਮੈਂ ਹੁਣ ਅੰਦਰੋਂ ਤੁਹਾਡੇ ਸਾਹਮਣੇ ਪਹਿਲਾਂ ਜਦੋਂ ਮੈਂ ਆਇਆ, ਮੈਂ ਤੁਹਾਨੂੰ ਪਹਿਲਾਂ ਕਿਹਾ ਮੈਂ ਫੇਰ ਹੀ ਗੱਲ ਕਰੂੰਗਾ, ਮੈਂ ਪਹਿਲਾਂ ਮੌਕਾ ਦੇਖ ਲਵਾਂ। ਮੈਂ ਜਾ ਕੇ ਕੰਪਲੇਂਟੈਂਟ ਨਾਲ ਹੀ ਪਹਿਲਾਂ ਗੱਲ ਕੀਤੀ।
112 ਤੇ ਜਦੋਂ ਇਹਨਾਂ ਨੇ ਕਾਲ ਕੀਤੀ ਤੇ ਉੱਥੇ ਵੀ ਕਹਿੰਦੇ ਇਹਨਾਂ ਨੇ ਇਹ ਗੱਲ ਕਹੀ ਹੈ ਕਿ ਧਮਾਕਾ ਹੋਇਆ ਘਰ ਦੇ ਵਿੱਚ।
ਨਹੀਂ। ਨਹੀਂ।
ਇੱਦਾਂ ਦੀ ਆਈ ਸਾਹਮਣੇ?
ਨਹੀਂ, 112 ਤੇ ਉਹਨਾਂ ਨੇ ਕੋਈ ਇਹੋ ਜਿਹੀ ਗੱਲ ਨਹੀਂ ਕੀਤੀ। ਉਹਨਾਂ ਤੇ ਇਹ ਕਿਹਾ ਵੀ ਸਾਡੇ ਬੋਟਲ ਤੋੜ ਕੇ ਅੰਦਰ ਪਈ ਆ ਵੀ ਇਸ ਕਰਕੇ ਜਦੋਂ ਉਹਨਾਂ ਸਿੰਪਲ ਕੰਪਲੇਂਟ ਆ, ਮੈਂ ਰਿਟਨ ਕੰਪਲੇਂਟ ਵੀ ਦੇਖ ਲਈ।
ਬੋਤਲ ਤੋੜ ਕੇ ਗਿਆ ਇਹਨਾਂ ਦੇ ਘਰ ਕੋਈ
ਤੇ ਆਪ ਤੋੜੀ ਇਹਨਾਂ ਨੇ, ਕੋਈ ਲੜਾਈ ਝਗੜਾ?
ਨਹੀਂ, ਦੇਖੋ, ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਨਾ ਜੀ, ਇੱਥੇ ਹਜੇ ਕਮੈਂਟ ਕਰਨਾ ਟੂ ਅਰਲੀ ਆ ਵੀ ਅਸੀਂ ਕਹਿ ਦਈਏ ਉਹਨਾਂ ਨੇ, ਜੇ ਉਹਨਾਂ ਨੇ ਆਪ ਤੋੜ ਕੇ ਸੁੱਟੀ ਹੋਵੇ ਤਾਂ ਫਿਰ ਤਾਂ ਦੱਸ ਦੇਣ। ਬੋਤਲ ਤਾਂ ਦੇਖੋ ਬਾਹਰੋਂ ਕਿਸੇ ਨੇ ਸੁੱਟੀ ਆ ਜਾਂ ਡਿੱਗੀ ਆ, ਮਤਲਬ ਇਹ ਇਨਵੈਸਟੀਗੇਟ ਕਰਨਾ।
ਸਰ, ਘਰ ਕਿਹਦਾ, ਕੰਮ ਕੀ ਕਰਦੇ ਹੈਗੇ?
ਕਾਰੋਬਾਰ?
ਲੋਕਾਂ ਦਾ ਕਹਿਣਾ ਕਿ ਟਰਾਂਸਪੋਰਟ ਦਾ ਕੰਮ ਕਰਦੇ ਆ ਹੁਣ ਤਾਂ, ਮਤਲਬ ਸੀ ਇਹਨਾਂ ਦਾ ਪੁਰਾਣਾ ਜਿਹੜਾ ਕੰਮ, ਹੁਣ ਇਹਨਾਂ ਦੇ ਵਾਈਫ ਆਈਲੈਟ ਸੈਂਟਰ 'ਚ ਨੇ ਵਰਕ ਕਰਦੇ, ਜਦੋਂ ਉਹੀ ਨਿਕਲੇ ਉਹਨਾਂ ਨੇ।
ਸਰ, ਸੀਸੀਟੀਵੀ ਸਾਹਮਣੇ ਸੀਸੀਟੀਵੀ
ਸੀ ਖਾਲੀ
ਬੋਤਲ ਜਾਂ ਭਰੀ ਸੀ?
ਬੋਤਲ ਦੇ ਵਿੱਚ ਕੋਈ ਚੀਜ਼ ਸੀ ਜਿਹੜਾ ਇੰਨਾ
ਨਹੀਂ ਨਹੀਂ, ਕੋਈ ਧਮਾਕੇ, ਮੈਂ ਫਿਰ ਬਾਰ-ਬਾਰ ਰਿਪੀਟ ਕਰ ਰਿਹਾ ਜੀ, ਧਮਾਕਾ ਨਹੀਂ ਹੋਇਆ।
ਪਰ ਆਂਢ ਗੁਆਂਢ ਦਾ ਕਹਿਣਾ ਕਈਆਂ ਦਾ ਕਿ ਸਰ ਦਰਦ
ਫਿਰ ਦੇਖੋ ਜੀ, ਅਸੀਂ ਤਾਂ ਜਿਹੜੀ ਇਨਵੈਸਟੀਗੇਸ਼ਨ ਕੀਤੀ ਤੁਹਾਨੂੰ ਉਹਦੇ ਬਾਰੇ ਦੱਸ ਸਕਦੇ ਹਾਂ। ਜਿਹੜਾ ਆਂਢ ਗੁਆਂਢ ਵਾਲਾ ਦੱਸ ਰਿਹਾ, ਉਹਨੂੰ ਸਾਡੇ ਕੋਲ ਆਇਆ, ਅਸੀਂ ਪੁੱਛ ਲੈਂਦੇ।
ਸਰ, ਕੋਈ ਸੀਸੀਟੀਵੀ ਸਾਹਮਣੇ ਆਈ ਬੋਤਲ ਸੁੱਟਣ ਦੀ ਕੋਈ?
ਅਸੀਂ ਸੀਸੀਟੀਵੀਜ਼ ਦੇਖ ਰਹੇ ਹਾਂ ਜੀ। ਉਹ just part of investigation.
Sir, ਪਹਿਲਾਂ ਵੀ ਕਈ ਧਮਾਕੇ ਹੋ ਚੁੱਕੇ ਨੇ ਪਰ ਪੁਲਿਸ ਦੱਸਦੀ ਨਹੀਂ ਆ। ਅੱਜ ਤੁਸੀਂ ਕਹਿ ਰਹੇ ਹੋ ਕਿ ਬੋਤਲ ਫਟੀ ਹੈ ਜੀ।
ਚਲੋ ਜੀ, ਮੈਂ ਇੱਥੇ ਤਾਂ ਮੇਰਾ ਕੋਈ ਕਮੈਂਟ ਨਹੀਂ। ਜਿੰਨੇ ਧਮਾਕੇ ਹੋਏ ਆ ਜਾਂ ਜਿਨ੍ਹਾਂ ਨੇ ਕੀਤੇ, ਉਹ ਤਕਰੀਬਨ ਆਲਮੋਸਟ 99% ਟਰੇਸ ਨੇ। Thank you.